ਰੱਬ ਨੂੰ ਮੰਨਦੇ ਹੋ?
ਉਹ ਨਹੀਂ ਮੰਨੀਦਾ ਭਾਜੀ, ਹੋਰ ਕਿਹਨੂੰ ਮੰਨਣਾ? ਪਰਵਰਦਗਾਰ, ਉਹਨਾਂ ਦੇ ਇਲਾਵਾ ਕੁਝ ਨਹੀਂ, ਮਾਲਕ ਦੇ ਇਲਾਵਾ ਕੁਝ। ਸਰੈਂਡਰ
ਬੰਦੇ ਦੀ ਹਸਤੀ ਹੈ
ਹੈਗੀ, ਉਹ ਵੀ ਉਹਦੀ ਦਿੱਤੀ ਬਿਲਕੁਲ।
ਤੇ ਇਹ ਕ੍ਰੀਏਟ ਕਰਨਾ ਕਿ ਅਸੀਂ ਕਿੱਥੇ ਪਹੁੰਚਣਾ ਹੈ ਸਾਡੇ ਹੱਥ ਹੈ ਕਿ ਤੁਹਾਨੂੰ ਲੱਗਦਾ ਕਿ ਰੱਬ ਦੇ ਹੱਥ ਹੈ?
ਸੋਚ ਤਾਂ ਸਾਡੇ ਹੱਥ ਹੈ, ਸੋਚ ਸਾਡੇ ਹੱਥ ਹੈ। ਮੈਂ ਇੱਥੇ ਪਹੁੰਚਣਾ ਚਾਹੁੰਦਾ, that's the first thought.
Manifestation ਚ ਬਲੀਵ ਕਰਦੇ?
ਮੈਂ ਨਹੀਂ ਬਲੀਵ ਕਰਦਾ, ਮੈਂ ਇਬਾਦਤ 'ਚ ਬਲੀਵ ਕਰਦਾ, ਅਰਜ਼ੀਆਂ ਤੇ ਬਲੀਵ ਕਰਦਾ।
ਇਹ ਧਾਰ ਲਿਆ ਕਿ ਮੈਂ ਕਰਨਾ ਹੈ, ਤਾਂ ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ ਵੀ ਤੁਸੀਂ ਡੇਟਸ ਤੱਕ ਖਾਲੀ ਰੱਖ ਦਿੰਦੇ ਸੀ, ਕੰਮ ਮਿਲੇ ਨਾ ਮਿਲੇ, ਵੀ ਮੈਂ ਵੱਡੀ ਫਿਲਮ ਕਰੂੰਗਾ।
ਯਾ ਹਾਂ,
ਇਹ ਮੈਨੀਫੈਸਟੇਸ਼ਨ ਹੈ ਜਾਂ ਇਹ ਇਬਾਦਤ ਹੈ?
ਇਬਾਦਤ। ਮੈਨੂੰ ਭਰੋਸਾ ਉਸ ਤੇ, ਬਲੀਵ ਹੈ, ਕੁਛ ਵੀ ਹੋ ਸਕਦਾ, ਜਿੰਨਾ ਹੈ ਉਨਾ ਹੀ ਹੈ, ਇੱਥੇ ਹੀ ਹੈ, ਇਹ ਤੋਂ ਬਾਅਦ ਨਹੀਂ।
ਦੇਊਗਾ ਉਹ।
ਮੈਂ ਕਿੱਥੇ ਨਹੀਂ ਪਹੁੰਚ ਕੇ ਝੰਡਾ ਗੱਡਣਾ, ਮੇਰਾ ਕੋਈ ਮਨ ਨਹੀਂ, ਕਦੀ ਵੀ ਨਹੀਂ।
ਕਿਸੇ ਨੂੰ ਪ੍ਰੂਵ ਨਹੀਂ ਕਰਨਾ,
ਮੈਂ ਝੰਡਾ ਗੱਡ ਕੇ ਕੀ ਲੈਣਾ?
ਆਪਣੇ ਆਪ ਲਈ ਕਰ ਰਹੇ ਹੋ ਜੋ ਕਰ ਰਹੇ ਹੋ।
ਨਹੀਂ, ਸ਼ਾਇਦ ਮਾਂ ਲਈ ਕਰ ਰਹੇ ਹਾਂ, ਸ਼ਾਇਦ ਪਿਓ ਲਈ ਕਰ ਰਹੇ ਹਾਂ, ਸ਼ਾਇਦ ਆਪਣੇ ਫਕੀਰ ਲਈ ਕਰ ਰਹੇ ਹਾਂ, ਗੁਰੂ ਲਈ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਬੁਰਾ ਨਾ ਲੱਗੇ ਕਿ ਇਹ ਸਾਡਾ ਪੁੱਤ ਆ। ਗੇਮ ਹੈ ਨਾ ਭਾਈ। ਪੈਸੇ ਲਈ ਤੇ ਸ਼ੋਹਰਤ ਲਈ ਕਿਹੜੇ ਅਵਾਰਡ ਫੰਕਸ਼ਨ ਦੇਖਿਆ ਮੈਨੂੰ ਅੱਜ ਤੱਕ? ਮੈਂ ਗਿਆ ਹੀ ਨਹੀਂ ਕਦੇ।